ਇਹ ਪੁਲਿਸ ਨੇ ਕੀਤਾ ਕੀ? ਧੋਖੇਬਾਜ਼ੀ 420। ਇਹ ਪੁਲਿਸ ਨੇ ਕੀਤਾ ਕੀ? ਧੋਖੇਬਾਜ਼ੀ 420। ਨੀਰੂ ਬਾਜਵਾ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਨੀਰੂ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੀਰੂ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ
ਸ਼ੋਰ ਦੀ ਨਾ ਮੰਦਰ ਦਾ ਵੀ ਨਾਂ ਹੀ ਲੈਣਾ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਪਿਛਲੀ ਦਿਨੇ ਆਪ ਜਾਣਦੇ ਹੀ ਹੋ ਸਾਰੇ ਜਣੇ ਕਿ ਨੀਰੂ ਬਾਜਵਾ ਦੇ ਉੱਤੇ FIR ਤਾਂ ਹੋ ਗਈ, ਪਰ ਉਹਦੀ ਕੋਈ ਵੀ ਗ੍ਰਿਫਤਾਰੀ ਵੱਲ ਕਿਸ ਪ੍ਰਸ਼ਾਸਨ ਨੇ ਦੇਖਿਆ ਤੱਕ ਨਹੀਂ। ਉਹਨੂੰ ਇੱਕ ਖੁੱਲ੍ਹੇ ਬਸਤੇ 'ਚ ਪਾ ਦਿੱਤਾ ਕਿ ਇਹ ਚਲੋ ਬੰਦ ਹੋ ਗਿਆ, ਇਹਨਾਂ ਨੇ ਸ਼ਾਂਤ ਹੋ ਗਏ। ਪਰ ਵਾਲਮੀਕੀ ਸੰਗਠਨ ਅਗਰ ਅਸੀਂ ਇਹਨਾਂ ਨੂੰ ਸਜ਼ਾ ਦਿਵਾਉਣਾ ਵੀ ਜਾਣਦਾ ਹੈ ਤੇ ਇਹਨਾਂ ਦੀਆਂ ਪ੍ਰਸ਼ਾਸਨ ਦੇ ਧੌਣ ਦੇ ਕਿੱਲੇ ਵੀ ਕੱਢਣਾ ਜਾਣਦੇ ਹਾਂ। ਪਰ ਜੇ ਅਗਰ ਪ੍ਰਸ਼ਾਸਨ ਉਹਦੀ ਗ੍ਰਿਫਤਾਰੀ ਤੇ ਨਹੀਂ ਹੁੰਦੇ ਤੇ ਅਣਮਿੱਥੇ ਸਮੇਂ ਵਾਸਤੇ ਮੈਂ ਭੁੱਖ ਹੜਤਾਲ ਤੇ ਬੈਠਦੀ ਹਾਂ। ਜਾਨੀ ਮਾਨੀ ਨੁਕਸਾਨ ਹੁੰਦਾ ਤੇ ਪੁਲਿਸ ਪ੍ਰਸ਼ਾਸਨ ਤੇ bhagwant mann ਦੀ ਸਰਕਾਰ ਹੋਈ।
ਉਸ ਟਾਈਮ ਪਹਿਲਾਂ ਵੀ ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਮੈਂ ਭੁੱਖ ਹੜਤਾਲ ਤੇ ਬੈਠੀ ਹਾਂ, ਤੇ ਉਸ ਟਾਈਮ ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਵਿਸ਼ਵਾਸਨ ਦਿੱਤਾ?
ਸਰ, ਉਸ ਟਾਈਮ ਤੇ ਕਿੰਨੇ ਦਿਨ ਭੁੱਖ ਹੜਤਾਲ ਦੇ ਉੱਤੇ ਬੈਠ ਕੇ, ਫਿਰ 5 ਦਿਨ ਬੈਠ ਕੇ, ਫਿਰ ਜਾ ਕੇ ਪ੍ਰਸ਼ਾਸਨ ਨੇ ਉਹ ਵੀ ਪਤਾ ਨਹੀਂ ਕਿ ਕਿਹਦੀ ਕਹਿਣ ਦੇ ਉੱਤੇ ਪਰਚਾ ਤਾਂ ਹੋ ਗਿਆ। ਇਹਨਾਂ ਦੇ ਵਿੱਚ ਨਾ ਧੌਣ ਦਾ ਵਿੱਚ ਕਿੱਲਾ ਵਾ ਮਨੂਵਾਦੀ 'ਚ, ਖਾਕੀ ਵਰਦੀ ਤਾਂ ਪਾਈ ਆ, ਪਰ ਮੈਨੂੰ ਲੱਗਦਾ ਕਿ ਸੰਗਲ ਕਿਸੇ ਹੋਰ ਦੇ ਹੱਥ ਇਹਨਾਂ ਨੇ ਫੜਿਆ। ਆਰਟੀਕਲ 19 ਵੀ ਸਾਰਾ ਕੁਝ ਮਕਵਾਈ ਜਾਣ ਡੇ ਕਿ ਜਿੱਦਾਂ ਕਿ ਮੈਂ ਭੁੱਖ ਹੜਤਾਲ ਦੀ ਵੀਡੀਓ ਪਾਈ ਸੀਗੀ ਕਿ ਮੈਂ ਭੁੱਖ ਹੜਤਾਲ ਤੇ ਭੰਡਾਰੀ ਪੁਲ ਤੇ ਬੈਠਣਾ, ਪਰ ਇਹ ਮੈਨੂੰ ਨਜ਼ਰਬੰਦ ਕਰਨ ਦਾ ਇਹਨਾਂ ਨੇ ਬਾਰ-ਬਾਰ ਕੋਸ਼ਿਸ਼ ਕਰਦੇ ਰਹੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਬਾਬਾ ਸਾਹਿਬ ਦੀ ਜੋ ਸੋਚ ਤੇ ਚੱਲਦੇ ਉਹ ਕਦੇ ਵੀ ਦੱਬੇ ਨਹੀਂ ਰਹਿੰਦੇ ਹੁੰਦੇ। ਅਸੀਂ ਇਹ ਮੰਜ਼ਿਲ ਤੇ ਜ਼ਰੂਰ ਪਹੁੰਚਾਂਗੇ, ਇਹਨੂੰ ਸਜ਼ਾ ਦਵਾ ਕੇ ਹੀ ਮੈਂ ਬੈਠਾਂਗੀ, ਉਨੀ ਦੇਰ ਤੱਕ ਨਹੀਂ ਉੱਠਾਂਗੀ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ। ਜਿਸ ਤਰ੍ਹਾਂ ਕਿ ਅੱਜ ਅਸੀਂ ਅੰਮ੍ਰਿਤਸਰ ਭੰਡਾਰੀ ਪੁਲ ਦੇ ਉੱਪਰ ਬੈਠੇ ਹਾਂ। ਪਿਛਲੇ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਆ ਕਿ ਬੂਹੇ ਬਾਰੀਆਂ ਫਿਲਮ ਤੇ ਪਰਚਾ ਦਰਜ ਕਰਵਾਉਣ ਵਾਸਤੇ ਸਾਡੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਸਿਮਰਨਜੀਤ ਕੌਰ ਜੀ ਨੇ ਜਿਹੜਾ ਭੁੱਖ ਹੜਤਾਲ ਰੱਖੀ ਸੀ ਘੱਟੋ ਘੱਟ ਵੀ 5 ਦਿਨ, ਉਸ ਦੇ ਵਿੱਚ ਸਾਡੇ ਸਮਾਜ ਦੇ ਬਾਰੇ, ਮੂਲ ਨਿਵਾਸੀ ਸਮਾਜ ਦੀਆਂ ਧੀਆਂ ਭੈਣਾਂ ਬਾਰੇ ਗਲਤ ਦਿਖਾਇਆ ਗਿਆ ਸੀ। ਪਰ ਪ੍ਰਸ਼ਾਸਨ ਨੇ ਅਗਰ ਜਦੋਂ ਸਾਡੇ ਸਮਾਜ ਦੇ ਪਰਚੇ ਦਰਜ ਕਰਨੇ ਹੁੰਦੇ ਆ, ਉਦੋਂ ਕੋਈ ਸਾਈਬਰ ਕ੍ਰਾਈਮ ਨਹੀਂ, ਕੋਈ ਇਨਵੈਸਟੀਗੇਸ਼ਨ ਨਹੀਂ, ਡਾਇਰੈਕਟ ਪਰਚਾ ਦਰਜ ਕਰਕੇ ਜੇਲ੍ਹਾਂ ਦੇ ਵਿੱਚ। ਪਰ ਫਿਲਮ ਬੂਹੇ ਬਾਰੀਆਂ ਦੇ ਦੋਸ਼ੀਆਂ ਉੱਤੇ 4 ਮਹੀਨੇ ਦੇ ਉੱਪਰ ਹੋ ਚੁੱਕਾ ਵਾ ਕਿ ਪਰਚਾ ਦਰਜ ਆ, ਪਰ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸੁੱਤੀ ਹੋਈ ਆ। ਪੁਲਿਸ ਪ੍ਰਸ਼ਾਸਨ ਕਹਿ ਰਹੀ ਹੈ ਕਿ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੁਐਸ਼ਿੰਗ ਪਾਈ ਆ, ਉਹਦੀ ਕਮੀ ਕਿਹਦੀ ਆ? ਤੁਸੀਂ ਬਾਈ ਨੇਮ ਪਰਚਾ ਦਰਜ ਨਹੀਂ ਕੀਤਾ। ਪੁਲਿਸ ਪ੍ਰਸ਼ਾਸਨ ਹਾਲੇ ਤੱਕ ਇਹ ਲੱਭਦੀ ਪਈ ਆ ਕਿ ਉਹ ਫਿਲਮ ਕਿਸ ਦੀ ਸਾਜ਼ਿਸ਼ ਤਹਿਤ ਬਣਾਈ ਗਈ ਆ। ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਜਦੋਂ ਇੱਕ ਫਿਲਮ ਬਣਾਈ ਜਾਂਦੀ ਆ, ਉਹਦਾ ਇੱਕ ਰਾਈਟਰ ਹੁੰਦਾ, ਪ੍ਰੋਡਿਊਸਰ ਹੁੰਦਾ, ਡਾਇਰੈਕਟਰ ਹੁੰਦਾ ਆ।
ਤੇ ਉਹਨਾਂ ਦੋਸ਼ੀਆਂ ਦਾ ਨਾਮਜ਼ਦ ਕਰਕੇ, ਸਾਡੀ ਮੰਗ ਇਹ ਹੈ ਕਿ ਉਹਨਾਂ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਗ੍ਰਿਫਤਾਰੀ ਜਲਦ ਤੋਂ ਜਲਦ ਕੀਤੀ ਜਾਵੇ। ਜਿਨ੍ਹਾਂ ਦੋਸ਼ੀਆਂ ਦੀ ਗ੍ਰਿਫਤਾਰੀ ਜਦ ਤੱਕ ਨਹੀਂ ਹੋਏਗੀ, ਇਹ ਇਸ ਤਰ੍ਹਾਂ ਹੀ ਧਰਨਾ ਚੱਲਦਾ ਰਹੇਗਾ।
ਹੁਣ ਤੁਸੀਂ ਰਹੋਗੇ?
ਦੇਖੋ ਜੀ, ਜਦੋਂ ਵੀ ਮੋਰਚੇ ਨੇ ਕੋਈ ਵੀ ਪ੍ਰਦਰਸ਼ਨ ਕੀਤਾ ਜਾਂ ਮੋਰਚਾ ਕੱਢਿਆ ਆ, ਉਸ ਨੂੰ ਸਫਲ ਕਰਕੇ ਹੀ ਉੱਠੇ ਆ। ਤੇ ਦੇਖੋ, ਇਹਨਾਂ ਪ੍ਰਸ਼ਾਸਨ ਦੀ ਨਾਕਾਮਯਾਬੀ, ਜੱਗੂ ਪ੍ਰਧਾਨ ਜੀ ਵਾਲਾ ਮਸਲਾ ਆ, ਪਿੱਛੇ ਪਰਿਵਾਰ ਬੈਠਾ, ਤੁਸੀਂ ਇੱਕ ਮੈਟਰ ਦੇਖਿਆ ਹੋਏਗਾ ਕਿ 2019 ਵਿੱਚ ਪੁਤਲੀ ਘਰ ਲਵ ਕੁਸ਼ ਨਗਰ ਦੇ ਵਿੱਚ ਬੰਬ ਬਲਾਸਟ ਹੋਇਆ ਸੀ। ਉਹਨਾਂ ਨੂੰ ਜਿਹੜੀ ਮੁਆਵਜ਼ਾ ਦਿਵਾਉਣ ਵਾਸਤੇ ਵੀ ਚਾਰ ਵਾਰੀ ਧਰਨਾ ਲਗਾਇਆ ਗਿਆ ਸੀ। ਉਹ ਵੀ ਪਰਿਵਾਰ ਹੁਣ ਦੁਖੀ ਹੋ ਕੇ ਭੰਡਾਰੀ ਪੁਲ ਦੇ ਉੱਪਰ ਭੁੱਖ ਹੜਤਾਲ ਤੇ ਬੈਠ ਗਿਆ ਹੈ, ਕਿਉਂਕਿ ਇਹਨਾਂ ਨੇ ਪੈਸੇ ਤੇ ਦੇਤੇ ਸੀ ਪਰ ਉਹਨਾਂ ਨੂੰ ਜਿਹੜੀ ਸਰਕਾਰੀ ਨੌਕਰੀ ਨਹੀਂ ਦਿੱਤੀ ਸੀ। ਤੇ ਅਸੀਂ ਮੰਗ ਕਰਦੇ ਹਾਂ ਜਿੰਨੇ ਵੀ ਪਰਿਵਾਰ ਬੈਠੇ ਨੇ, ਉਹਨਾਂ ਦੀ ਸਾਰਿਆਂ ਦੀ ਮੰਗਾਂ ਜਿਹੜੀਆਂ ਵਾ ਉਹ ਪੂਰੀਆਂ ਕੀਤੀਆਂ ਜਾਣ।